ਹਾਂਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਬਲੌਗ 'ਚ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਆਪਾਂ ਠੀਕ ਠਾਕ ਐਨ ਵਧੀਆ ਚੜ੍ਹਦੀ ਕਲਾ ਦੇ ਵਿੱਚ ਮਿੱਤਰੋ। ਤੇ ਕੱਲ ਨੂੰ ਹੈਗਾ ਮੇਲਾ ਦੋਰਾਹੇ ਦੇ ਕੋਲ ਘੁਡਾਣੀ ਕਲਾਂ ਪਿੰਡ ਦੇ ਵਿੱਚ, ਤਿੰਨ ਸਿਲੰਡਰਾਂ ਦਾ ਤੇ ਚਾਰ ਸਿਲੰਡਰਾਂ ਦਾ ਮੇਲਾ। ਤਿੰਨ ਸਿਲੰਡਰ ਵੱਖਰੇ ਤੇ ਚਾਰ ਵੱਖਰੇ ਚੱਲਣੇ ਆ। ਤੇ ਆਪਾਂ ਹੁਣ ਲੱਗੇ ਤਿਆਰੀਆਂ ਕਰਨ ਕੱਲ ਨੂੰ ਮੇਲੇ ਤੇ ਜਾਣ ਦੇ ਲਈ। ਤਾਂ ਇੱਕ ਦੋ ਚੇਂਜ ਜਿਹਾ ਕਰਨੇ ਆ, ਦੇਖਦੇ ਆ ਹੁਣ ਆਪਾਂ ਕਰਦੇ ਆ। ਤਾਂ ਬਾਕੀ ਨੋਇਲ ਨਾਲ ਦਾ ਜਿਹੜਾ ਪ੍ਰੋਬਲਮ ਸੀਗੀ ਉਹ ਆਪਾਂ ਕਰ ਲਈ ਸੈੱਟ ਘੋੜੇ ਆਪਣੇ ਦੀ। ਤੇ ਧੋ ਸਵਾਰ ਲਿਆ ਘੋੜਾ, ਕਰੋ ਚੈੱਕ, ਐਨ ਧੋ ਕੇ ਇਹਨੂੰ ਐਨ ਨਿਖਾਰਤਾ ਆਪਾਂ, ਸਾਫ ਸੁਥਰਾ ਕਰ ਲਿਆ ਐਨ। ਬਾਕੀ ਨੋਇਲ ਨੂਇਲਾਂ ਜਿਹੜੀਆਂ ਸੀਗੀਆਂ ਫਿੱਟ ਕਰਤੀਆਂ, ਸਟਾਰਟ ਸਟੂਟ ਕਰਕੇ ਦੇਖ ਲਿਆ ਆ ਵੀ ਸੈੱਟ ਆ ਐਨ, ਓਕੇ ਐਨ ਪੂਰੀ ਰਿਪੋਰਟ ਆ। ਤੇ ਹੁਣ ਆਪਾਂ ਇੱਕ ਇਹਦੇ ਕਰਨੇ ਟਾਇਰ ਚੇਂਜ, ਇਹਨੂੰ ਟਾਇਰ ਪਤਲੇ ਪਾਉਂਦੇ ਆ ਆਪਾਂ, ਪਤਲੇ ਟਾਇਰ ਪਾਉਂਦੇ ਆ। ਤੇ ਇੱਕ ਸੈਟਿੰਗ ਹੋਰ ਕਰਨੀ ਆ, ਉਹ ਵੀ ਤੁਹਾਨੂੰ ਮੈਂ ਦਿਖਾ ਲਦਾ ਵਲੌਗ ਦੇ ਵਿੱਚ। ਤੇ ਆਪ ਹੀ ਘੋੜਾ ਆਪਾਂ ਸ਼ੋ ਸ਼ੂ ਇਹਦੀ ਸਾਫ਼ ਕਰ ਲਈ ਆ, ਲਿਬੜਿਆ ਬਹੁਤ ਪਿਆ ਸੀਗਾ। ਇਹਦੇ ਮਗਰ ਪਾਉਂਦੇ ਆ ਟਰਾਲੀ। ਤਾਂ ਆਹ ਖੜਾ ਆਪਣਾ ਜੇਡੀ, ਤੇ ਜੇਡੀ ਦੇ ਵੀ ਇੱਕ ਛੋਟੀ ਜਿਹੀ ਪ੍ਰੋਬਲਮ ਆ, ਉਹ ਬੰਦੇ ਆਪਣੇ ਗਏ ਆ, ਸਾਹਿਬ ਹੁਣੀ ਗਏ ਆ, ਤਾਂ ਇਹਨੂੰ ਕਰਦੇ ਆ ਵੀ ਸੈੱਟ, ਤਾਂ ਇਹਨੂੰ ਵੀ ਆਪਾਂ ਰੈਡੀ ਕਰ ਲਈਏ। ਤਾਂ ਸਵੇਰ ਨੂੰ ਟਾਈਮ ਨਾਲ ਤੁਰਨਾ ਪੈਣਾ ਆ ਕਰਕੇ ਕੱਲ ਨੂੰ ਪਹਿਲਾ ਨੰਬਰ ਆਪਣੇ ਘੋੜੇ ਦਾ ਹੀ ਆ ਸਟਾਰਟਿੰਗ ਦੇ ਵਿੱਚ। ਟਾਈਆਂ ਅੱਜ ਪੈ ਗਈਆਂ ਆ, ਤਾਂ ਸਟਾਰਟਿੰਗ ਦੇ ਵਿੱਚ ਆਪਣੇ ਵਾਲੇ ਪਹਿਲਾਂ ਹਾਲੈਂਡ ਚੱਲਣਾ ਆ, ਤਾਂ ਪਹਿਲਾ ਇਹੀ ਆ। ਤੇ ਮੇਰਾ ਖਿਆਲ ਚੌਦ੍ਹਵੇਂ ਤੇ ਆਪਣਾ ਜੇਡੀ ਆ ਚੱਲਣਾ ਆ, ਚੌਦ੍ਹਵੇਂ ਨੰਬਰ ਤੇ ਜੇਡੀ ਚੱਲਣਾ ਆ। ਤਾਂ ਟਰਾਲੀ ਉਹ ਸਿੱਧੀ ਕੱਢਤੀ ਸੀ ਗਾਂਹ ਨੂੰ, ਇਹਨੂੰ ਵੀ ਘੁਮਾ ਕੇ ਸਿੱਧੀ ਕਰਕੇ ਖੜੀ ਕਰਦੇ ਆ ਟਰਾਲੀ ਨੂੰ, ਤਾਂ ਫੇਰ ਘੋੜੇ ਲੋਡ ਕਰਦੇ ਆ ਇਹਦੇ ਵਿੱਚ। ਤਾਂ ਬਾਕੀ ਬਣੇ ਰਹੋ ਬਲੌਗ ਦੇ ਵਿੱਚ, ਤਾਂ ਫਿਰ ਜੋ ਜੋ ਕਰਦੇ ਤੁਹਾਨੂੰ ਦਿਖਾਲਦੇ ਆ ਆਪਾਂ। ਘੋੜਾ ਆ ਗਿਆ ਆਪਣਾ ਬਾਸੀ ਭਰਾ ਵਾਲਾ, ਤੇ ਉਹਦੇ ਟਾਇਰ ਆਪਾਂ ਇਹਨੂੰ ਚਾੜ ਦੇਣੇ ਆ ਤੇ ਆਹ ਵਾਲੇ ਟਾਇਰ ਆਪਾਂ ਉਹਨੂੰ ਚਾੜ ਦੇਣੇ ਆ। ਆਪਾਂ ਟਾਇਰ ਚੇਂਜ ਕਰਕੇ ਲਿਆਣਾ ਐਤਕੀ ਘੋੜੇ ਨੂੰ। ਤੇ ਤੇ ਆਹ ਦੇਖਦਾ ਟਾਇਰ ਕਿੱਡੇ ਕਿੱਡੇ, ਥੋੜਾ ਜਿਹਾ ਇਹ ਵੀ ਆਪਾਂ ਹਨਾ ਚੇਂਜ ਕਰਕੇ ਦੇਖਣਾ ਆ ਟਾਇਰਾਂ ਦਾ। ਤਾਂ ਹੁਣ ਬਦਲਦੇ ਆ ਟਾਇਰ। ਤੇ ਰਾਣੀ ਸੁੰਦਰਾ ਆਪਾਂ ਟਰਾਲੀ ਕੱਢ ਕੇ ਇੱਧਰ ਲਾਤੀ ਆ ਪੱਧਰੇ ਸਿੱਧੀ ਕਰਕੇ, ਇਹ ਇਹ ਕੱਢ ਲਈ ਉਧਰੋਂ ਬਾਹਰ। ਤਾਂ ਟਰੈਕਟਰ ਆਪਾਂ ਸਵੇਰੇ ਲੋਡ ਕਰਾਂਗੇ ਜਾਣ ਲੱਗੇ, ਟਰਾਲੀ ਸਿੱਧੀ ਕਰ ਲਈ ਆ, ਆਪਾਂ ਸਵੇਰ ਨੂੰ ਪਾਵਾਂਗੇ ਟਰੈਕਟਰ ਤੇ ਤੁਰ ਪਵਾਂਗੇ। ਤਾਂ ਹੁਣ ਆਪਾਂ ਟਾਇਰ ਕਰ ਲਈਏ ਚੇਂਜ ਪਹਿਲਾਂ, ਫੇਰ ਕੰਮ ਹੋਰ ਕਰਨਾ ਜਿਹੜੀ ਦਾ, ਫੇਰ ਉਹ ਕਰ ਲਈਏ। ਇਹਦੇ ਵੀ ਆਪਾਂ ਕਰਤੀ ਆ ਭੱਠੀ ਫਿੱਟ ਤੇ ਸੈੱਟ ਆ ਨਾ ਸਾਹਿਬ ਕੰਮ?
ਹਾਂਜੀ ਭਾਜੀ, ਸਹੀ ਹੈ, ਚੇਂਜ ਚੂੰਜ ਤਾਂ ਪਾਤੇ ਸਾਰੇ।
ਬਸ ਸਹੀ ਆ। ਤੇ ਉਹਦੇ ਆਪਾਂ ਜ਼ੋਰ ਮਾਰਿਆ ਸੀਗਾ ਤਾਂ ਗੋਟੀ ਦਾ ਪੈ ਗਿਆ ਮੋਛਾ।
ਦਾ ਮੋਚਾ
ਗੋਟੀ ਟੁੱਟ ਗਈ ਤੇ ਹੁਣ ਲਵੀ ਗਿਆ ਪਿੰਡੋਂ ਰੋਡ ਲੈਣ ਬੜੀ, ਨਾਲੇ ਵੀਰ ਪਾਨਾ ਫੇਰ ਖੋਲੂਗੇ ਨਟ। ਮੇਰਾ ਖਿਆਲ ਭਾਜੀ ਖੋਲੇਗਾ ਤੇ ਨਾਟਕ ਨਹੀਂ, ਉਹਦੇ ਪਹਿਲੇ ਹੀ ਆ ਨਾ ਲੱਗਦੇ ਕੱਸੇ।
ਪਹਿਲਾਂ ਹੀ ਆ ਭਾਜੀ।
ਹੂੰ, ਬਹੁਤ ਟੈਟ ਆ ਮਿੱਤਰੋ। ਆਪਣੇ ਵਾਲੇ ਦੇ ਤਾਂ ਝੋਟੇ ਦੇ ਕਰਤੇ ਢਿੱਲੇ ਨਟ, ਪਰ ਦੂਏ ਹਾਲੈਂਡ ਦੇ ਨਹੀਂ ਨਟ ਢਿੱਲੇ ਹੋਏ।
ਉਹਦੇ ਭਾਜੀ ਆਪਾਂ ਟਾਇਰ ਬਦਲਦੇ ਰਹੀਦਾ ਨਾ, ਉਹ ਤੇ ਇਦਾਂ ਹੀ ਉਹਨੂੰ ਆਪਾਂ ਦੂਜੇ ਮੋਡੀਫਾਈ ਪਾ ਲੈਂਦੇ ਆ।
ਹਾਂ, ਉਹਦੇ ਕਰਾਵਾਂ ਇੱਧਰ ਕੁਛ?
ਨਹੀਂ ਭਾਜੀ ਕੋਈ ਨਹੀਂ, ਮੈਂ ਕਰ ਲੈਣਾ ਇਹ ਸਾਰਾ। ਤੁਸੀਂ ਉੱਧਰ ਦਾ ਨਿਬੇੜੋ, ਇੱਧਰ ਉੱਧਰ ਕੰਮ ਬਹੁਤ ਆ।
ਤੇ ਦੂਜੇ ਆਪਣੇ ਭੱਠੀ ਦੇ ਨਟ ਚੰਗੀ ਤਰ੍ਹਾਂ ਟਾਈਟ ਕਰ ਲਈ ਐਨ ਤਸੱਲੀ ਨਾਲ।
ਉਹ ਭੱਠੀ ਦੇ ਕਰਤੇ ਮੈਂ, ਠੀਕ ਹੈ। ਆਹ ਬਰੀਕ ਵਾਲੇ ਤੁਸੀਂ ਕਰ ਲਿਓ ਬਸ।
ਓਕੇ ਓਕੇ।
ਤੇ ਚਲੋ ਇਹ ਕਰ ਲਈਏ ਫਿਰ ਤਾਂ।
ਜਿਹੜੇ ਜੌਂਡੀਅਰ ਨੂੰ ਪਏ ਆ, ਉਹ ਇਦੋਂ ਵੀ ਟਾਇਰ ਪਤਲੇ ਆ, ਉਹ ਪਾਵਾਂਗੇ ਇਹਨੂੰ ਤਾਂ ਇਹ ਰੈਡੀ ਆ। ਤਾਂ ਜੌਂਡੀਅਰ ਦੇ ਆਪਣੇ ਥੋੜੀ ਜਿਹੀ ਪ੍ਰੋਬਲਮ ਆਈ ਆ ਭੱਠੀ ਦੇ ਵਿੱਚ, ਕਾਫੀ ਚਿਰ ਦੇ ਲੱਗੇ ਆ, ਤਾਂ ਹੁਣ ਹੱਲੇ ਸੈਟਿੰਗ ਨਹੀਂ ਆ ਰਹੀ ਹੈਗੀ। ਹੁਣ ਸਾਰੀ ਖੋਲੀ ਆ ਪਾਸਿਓਂ, ਟਰਬੋ ਵੀ ਖੋਲੀ ਆ, ਤਾਂ ਹੁਣ ਇਹਦਾ ਕੋਈ ਜੁਗਾੜਮੈਂਟ ਕਰਦੇ ਆ। ਇੱਥੋਂ ਪ੍ਰੈਸ਼ਰ ਲੀਕ ਹੋਈ ਜਾਂਦਾ ਆ ਜੈਨ ਦੀ ਸਾਈਡ ਦੇ ਵਿੱਚੋਂ, ਇੱਥੋਂ ਫੇਸ ਨਹੀਂ ਬੈਠ ਰਿਹਾ ਹੈਗਾ। ਇਹਨੂੰ ਕਰਦੇ ਆ ਸੈੱਟ। ਹੁਣ ਇਹਨੂੰ ਹੋਰ ਇੱਧਰ ਪੀਸ ਲਾਉਂਦੇ ਆ। ਦਸ ਵੱਜ ਚੁੱਕੇ ਆ ਰਾਤ ਦੇ, ਦਸ ਵੱਜ ਗਏ ਆ, ਹਲੇ ਘੰਟਾ ਹੋਰ ਪਿਆ। ਗਿਆਰਾਂ ਵਜੇ ਆ ਕੇ ਕਿਤੇ ਸੈੱਟ ਹੋਣਾ ਇਹ, ਤਾਂ ਸਵੇਰ ਨੂੰ ਫੇਰ ਚਾਰ, ਸਾਢੇ ਚਾਰ, ਪੰਜ ਵਜੇ ਤੁਰਨਾ ਆ। ਵੇਖ ਲਓ ਮਿੱਤਰੋ, ਏਦਾਂ ਪੈਂਦੇ ਆ ਮੇਲੇ ਲਾਉਣੇ। ਹੂੰ, ਮੇਲੇ ਲਾਉਣੇ ਬਹੁਤ ਔਖੇ ਆ। ਚਲੋ ਕਰਦੇ ਆ ਹੁਣ ਇਹਦੀ ਤਿਆਰੀ, ਕੋਈ ਚੱਕਰ ਨਹੀਂ। ਹਾਂਜੀ ਮਿੱਤਰੋ, welcome ਹੈ ਨਵੇਂ ਦਿਨ ਦੇ ਵਿੱਚ, ਤੇ ਬਸ ਤਿਆਰੀਆਂ ਪੂਰੀਆਂ ਤੇ ਉੱਠ ਖੜੇ ਆ। ਤਾਂ ਆਪਣਾ ਮੰਗਾ ਸੇਠ ਇੱਥੇ ਆ ਗਏ ਸਾਰੇ ਆਪਣੇ ਸ਼ੇਰ, ਲਵੀ, ਗੁਰਵਿੰਦਰ, ਬਿੱਲਾ, ਅਮਨਾ ਆਪਣਾ। ਹਾਂ ਵੀ ਸਾਹਿਬ, ਕਿੱਦਾਂ ਤਿਆਰੀਆਂ?
ਪੂਰੀਆਂ ਭਾਈ।
ਠੀਕ ਜਿਹਾ ਨਹੀਂ ਮੈਂ ਭਾਜੀ, ਠੀਕ ਜਿਹਾ ਨਹੀਂ ਥੋੜਾ
ਸਾਹਿਬ ਪੂਰਾ ਠੀਕ ਨਹੀਂ ਲੱਗਦਾ।
ਡਿਪਰੈਸ਼ਨ ਚ ਥੋੜਾ ਜਿਹਾ।
ਟੈਨਸ਼ਨ ਜਿਹਾ ਪਿਆ ਬੰਦਾ।
ਨੀਂਦ ਨਹੀਂ ਆਈ ਰਾਤ ਦੀ।
ਸਾਹਿਬ ਟੈਨਸ਼ਨ ਜਗਾ ਦੇ ਆ।
ਟੈਨਸ਼ਨ ਨਹੀਂ ਭਾਜੀ ਯਾਰ, ਇੱਕ ਵਜੇ ਦਾ ਪਏ
ਮਾਮਾ ਅਸੀਂ ਵੀ ਇੱਕ ਵਜੇ ਸੁੱਤੇ ਆ।
ਮਹਾਰਾਜ ਤੁਸੀਂ ਨਾ ਨਾ ਤੁਸੀਂ ਇੱਥੋਂ ਘਰ ਜਾ ਕੇ ਪੈ ਕੇ ਸੌਂਗੇ।
ਹਾਂ, ਪੈ ਕੇ ਕਿੱਦਾਂ ਸੋ ਗਏ ਮਾਮਾ?
ਸਾਡਾ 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 ਪਤਾ ਕੀ ਹੋਣ ਡਿਆ ਸੀ? ਇੱਥੋਂ ਗੱਡੀ ਜਾਂਦੀ ਚੱਲ ਫਰਵਾਣੇ ਨੂੰ, ਇੱਥੋਂ ਗੱਡੀ ਜਾਂਦੀ ਇੱਧਰ ਨੂੰ, ਇੱਥੋਂ ਗੱਡੀ, ਸਾਡਾ ਤਾਂ ਕਮਲ ਪੈ ਗਿਆ ਤਿੰਨ ਘੰਟੇ ਦਾ ਸਾਨੂੰ ਇਹ।
ਜਾ ਜਾ, ਤੈਨੂੰ ਭਾਜੀ ਸਵੇਰੇ ਕਹਿੰਦਾ ਵੀ ਭੱਜ ਕੇ ਕੰਮ ਕਰਾ ਲਾ, ਤੂੰ ਫਿਰ ਮੰਨਦਾ ਨਹੀਂ।
ਖੱਜਲ ਜ਼ਿਆਦੇ ਹੋਏ ਆ। ਨਹੀਂ ਨਹੀਂ, ਪਤਾ ਕੀ ਗੱਲ ਆ, ਕੰਮ ਕੰਮ ਸਾਡਾ ਨਿਬੜ ਗਿਆ ਸੀ, ਹੁਣ ਜਿਹੜੀ ਚੀਜ਼ ਆਈ ਪ੍ਰੋਬਲਮ ਬਾਅਦ ਚ ਉਹਨੂੰ ਕਿੱਦਾਂ।
ਖੜੇ ਪੈਰ ਜਿਹੜੀ ਪ੍ਰੋਬਲਮ ਆ ਜਾਂਦੀ ਹੈ ਨਾ, ਉਹ ਬੜੀ ਔਖੀ ਕੱਢਣੀ ਆ।
ਨਹੀਂ, ਜੇ ਸੌਣਾ ਗੱਡੀ ਸੌਣੀ, ਪਾਇਲਟ ਬਹੁਤ ਆ, ਟੈਨਸ਼ਨ ਨਾ ਲਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਚਲਾ ਉਹ ਟਰਾਲੀ 'ਚ ਗੱਦਾ ਸਿੱਟੋ, ਦੇਖੋ।
ਹਾਂ, ਦੱਸ ਨਹੀਂ ਆ ਕਿਹਦਾ ਗੱਦਾ
ਟਰਾਲੀ ਗੱਦਾ ਸਿੱਟੋ, ਸੁੱਤਾ ਰਹੂਗਾ।
ਇਹਨੂੰ ਸੁੱਤੇ ਪਏ ਨੂੰ ਵੀ ਟਰੈਕਟਰ ਦੀ ਗੂੰਜ ਹੀ ਸੁਣਨੀ, ਕਹਿਣਾ ਚੱਲ ਹਟਿਆ ਮੇਰੇ ਵਾਲਾ ਵੀ ਨਾਲ।
ਹਾਂ।
ਆ ਪਿਆ ਮਿੱਤਰੋ ਆਪਣਾ ਵਾਲਾ ਪ੍ਰਾਈਜ਼, ਬਾਬਾ ਮਿਹਰ ਰੱਖੇ।
ਲਓ ਬਈ, ਬਸ ਬਈ ਤਿਆਰੀਆਂ ਬਈ ਹੁਣ ਮਿੱਤਰੋ ਲੱਗੇ ਤੋਰਨ, ਟਰੈਕਟਰ ਕਰ ਲਿਆ ਸਟਾਰਟ, ਬਸ ਚਾਹ ਪੀ ਕੇ ਲੱਗੇ ਤੋਰਨ ਆਪਾਂ।
ਜਾਂਦੇ ਹੋਏ ਸੋਚੀ
ਘੋੜੇ ਸਟਾਰਟ ਆ ਤਿੰਨੇ ਹੀ, ਤਾਂ ਬਸ ਆਪਾਂ ਹੁਣ ਲੱਗੇ ਤੋਰਨ ਤੇ ਮਾੜੇ ਗਰਮ ਹੋ ਜਾਣ। ਲਓ ਵੇ ਮਿੱਤਰੋ, ਅੱਜ ਆਪਾਂ ਜਗ੍ਹਾ ਚੇਂਜ ਕੀਤੀ ਆ ਲੋਡ ਕਰਨ ਦੇ ਲਈ। ਉਹ ਜਿੱਥੇ ਉਦਣ ਆਪਾਂ ਲੱਦਿਆ ਸੀਗਾ, ਉਹ ਹੱਲੇ ਵੀ ਥਾਂ ਗਿੱਲਾ ਆ, ਟਰੈਕਟਰ ਅੱਗੇ ਲੱਦੇ ਸੀ ਜਿੱਥੋਂ। ਤਾਂ ਅੱਜ ਆਪਾਂ ਇੱਥੇ ਜਗ੍ਹਾ ਚੇਂਜ ਕੀਤੀ ਆ, ਨਾਲੇ ਇੱਥੇ ਟਰਾਲੀ ਵਧੀਆ ਲੱਗ ਜਾਣੀ ਆਪਣੀ ਐਨ। ਬਸ ਸਹੀ ਆ, ਲੈ ਆ ਲੈ ਆ, ਆਉਣ ਦੇ ਆਉਣ ਦੇ, ਚੱਲ ਲੈ ਜਾ ਲੈ ਚੱਲ।
ਉਹ ਏਦਾਂ ਚਾੜ ਕੇ ਸੌਖੀ ਮੁੜ ਜਾਂਦੀ ਆ, ਉਦਾਂ ਫੇਰ ਮੋਟਰਸਾਈਕਲ ਵਾਲੇ ਨਹੀਂ ਰੋਕਦੇ ਹੈਗੇ। ਗੱਲ ਤਾਂ ਆਇਆ ਨਾ, ਟਰਾਲੀ ਤਾਂ ਮੁੜ ਜਾਂਦੀ, ਮੋਟਰਸਾਈਕਲ ਵਾਲੇ ਨਹੀਂ ਮੋਰੇ ਰੋਕਦੇ ਹੈਗੇ।
ਮੋਟਰਸਾਈਕਲ ਵਾਲੇ ਨਹੀਂ ਰੋਕਦੇ ਹੈਗੇ, ਚੱਕਰ ਤਾਂ ਇਹੀ ਆ।
ਮੁੜ ਕੇ ਕੋਈ ਵਿੱਚ ਲੱਗੂ ਤਾਂ ਸਾਲੇ ਲੈਣੇ ਵੀ ਦੇਣੇ ਪੈ ਜਾਣਗੇ।
ਚਲੋ ਬੈਠੋ ਫੇ ਚੱਲੀਏ ਚਲੋ।
ਆਇਆ ਦੇਖ ਲੈਂਦਾ ਵੀ ਇਹਨੇ ਚਾੜ ਕੇ ਮੋੜੀ ਥੱਲੇ ਦੀ ਕੱਢਣ ਲੱਗ ਪੈਂਦਾ, ਇਹ ਨਹੀਂ ਦੇਖਦਾ ਵੀ ਮਗਰ ਟਰਾਲੀ ਭੱਜੀ।
ਗਰਾਊਂਡ ਦੀ ਲੋਕੇਸ਼ਨ ਮੰਗਾ ਲਾ, ਫੇਰ ਸਿੱਧਾ ਗਰਾਊਂਡ ਤੇ ਚੱਲ ਜਾਵਾਂਗੇ। ਉਹ ਮਿੱਤਰੋ ਲੋਕੇਸ਼ਨ ਮੰਗਾ ਲਈਏ ਗਰਾਊਂਡ ਦੀ, ਲਾਗੇ ਪਹੁੰਚੇ ਆ ਆਪਾਂ। ਵੀ ਮੈਂ ਕਹਿੰਦਾ ਰਾਹ ਕੱਚਾ ਆ ਗਿਆ। ਹੁਣ ਆਪਾਂ ਨੂੰ ਦੋ ਕਿਲੋਮੀਟਰ ਹੋਰ ਪਿੱਛੇ ਜਾਣਾ ਪੈਣਾ ਆ। ਇੱਥੇ ਹੈ ਨਹੀਂਗਾ ਲਾਉਣ ਲਈ ਜਗ੍ਹਾ, ਕੋਈ ਵੀ ਥਾਂ ਹੈ ਨਹੀਂਗਾ। ਚੱਲ ਫੇਰ ਤੋਰ ਉਧਰ ਨੂੰ ਚੱਲ, ਤੋਰ ਚੱਲੀਏ। ਆ ਗਏ ਮੇਲੇ ਵਾਲੀ ਜਗ੍ਹਾ, ਟਰੈਕ ਗਿਆ ਆ। ਹੱਲੇ ਦਾ ਇੱਥੇ ਕੱਖ ਵੀ ਹੈ ਨਹੀਂਗਾ।
ਟਰੈਕ ਬਹੁਤ ਬਹੁਤ ਦਾਗੀ ਭੈੜਾ ਆ।
ਟਰੈਕ ਤਸੱਲੀਦਾਰ ਆ।
ਦੋ ਟਰੈਕ ਬਣੇ।
ਇਹ ਦੋ ਟਰੈਕ ਬਣੇ ਆ ਨਾ, ਚਾਰ ਸਿਲੰਡਰ ਦਾ ਬਾਹਰਲਾ।
ਹਾਂਜੀ ਭਾਜੀ, ਇੱਕ ਚਾਰ ਸਿਲੰਡਰ ਦਾ, ਇੱਕ ਤਿੰਨ।
ਟਰਾਲੀ ਕਿਤੇ ਲਾਉਣ ਲਈ ਕਿਤੇ ਜਗ੍ਹਾ।
ਪੁੱਛਦੇ ਕਮੇਟੀ ਤੋਂ, ਕਮੇਟੀ ਤਾਂ ਕਹਿੰਦੀ ਦਸ ਵਜੇ ਗਿਆਰਾਂ ਵਜੇ ਅਸੀਂ ਟਰੈਕਟਰ ਚਲਾ ਦੇਣਾ, ਮੈਨੂੰ ਤਾਂ ਲੱਗਦਾ ਨਹੀਂ।
ਇੱਥੇ ਹੁਣ ਲਾਉਂਦੇ ਆ, ਮੰਡੀ ਦੇ ਵਿੱਚ ਆਏ ਆ, ਉਹ ਤੋਂ ਦੋ ਕਿਲੋਮੀਟਰ ਅੱਗੇ ਤਾਂ ਇੱਥੇ ਲਾਉਂਦੇ ਆ। ਉੱਥੇ ਤਾਂ ਜਗ੍ਹਾ ਹੀ ਹੈ ਨਹੀਂ ਸੀਗੀ ਲਾਉਣ ਲਈ, ਉਹਨੇ ਕੋਈ ਟਰੈਕ ਹੀ ਨਹੀਂ ਬਣਾਇਆ ਹੈਗਾ। ਚਲੋ ਫੇ ਮੰਗਿਆ ਖੋਲੋ ਡਾਲਾ ਫੇ।
ਅੱਗੇ ਯੈਸ ਕਰਾ ਦਈਏ।
ਯੈਸ ਕਰਾਤੀ। ਮਿੱਤਰੋ ਔਰ ਆਇਆ ਪਹਿਲਾਂ ਤਾਂ ਹਾਲੈਂਡ ਵੀ ਇਦਾਂ ਮੋਹਰੇ ਗੱਡ ਹੋ ਗਿਆ। ਇਹਨੂੰ ਹੁਣ ਬੱਟਿਆਂ ਤੇ ਲਾ। ਚੱਲ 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 ਚੱਲ, ਤੋਰ ਗਾਂ ਨੂੰ, ਤੋਰ ਤੋਰ, ਚੱਲ ਤੋਰ ਟਰਾਲੀ, ਚੱਲ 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 ਚੱਲ, ਤੋਰ ਲਾ, ਚੱਲ ਟਰੈਕਟਰ ਉਹਦਾ ਟਰੈਕਟਰ ਤੋਰ ਅੱਗੇ ਨੂੰ, ਬੈਕ ਕਰ ਦੇ ਲਵੀ। ਲੋ ਵੇ ਮਿੱਤਰੋ, ਘੋੜੇ ਆਪਾਂ ਲਾਤੇ ਇੱਥੇ ਸਾਈਡ ਜਿਹੀ ਤੇ ਕਰਕੇ, ਟਰਾਲੀ ਲਾ ਲਈ ਅੱਗੇ ਆਪਾਂ, ਤਾਂ ਦੋਨਾਂ ਘੋੜਿਆਂ ਨੂੰ ਕਰ ਲਿਆ ਇੱਧਰ ਖੜੇ। ਉਹ ਕਿੱਥੇ ਆਪ ਗੱਡੀ ਕਿੱਥੇ ਰਹਿ ਗਈ? ਚਲੋ ਹਲੀ ਹਵਾ ਬਹੁਤ ਚੱਲਦੀ ਆ ਨਾ। ਮੈਂ ਕਿਹਾ ਦੂਜੀ ਪੌਦਾ ਕੋਟੀ, ਮੈਨੂੰ ਲੱਗਦਾ ਆਹ ਹੀ ਪਾ ਕੇ ਰੱਖਣੀ ਪੈਣੀ, ਠੰਡ ਹੀ ਬੜੀ ਲੱਗਦੀ ਆ। ਗਿਆਰਾਂ ਵਜੇ ਦਾ ਆਪਣੇ ਟਰੈਕਟਰ ਦਾ ਟਾਈਮ ਸੀਗਾ ਚੱਲਣ ਦਾ। ਕਿੰਨੇ ਵੱਜ ਗਏ ਅੰਬਿਆ?
ਹਾਂ, ਗਿਆਰਾਂ ਵੱਜ ਚੱਲੇ ਤਿੰਨ।
ਤਿੰਨ ਮਿੰਟ ਰਹਿ ਗਏ ਬਸ ਗਿਆਰਾਂ ਵਜੇ ਨੂੰ।
ਗਿਆਰਾਂ ਵੱਜ ਗਏ ਆ ਨਾ, ਤੇ ਹੱਲੇ ਹੱਲੇ ਉੱਥੇ ਇੱਕ ਟਰਾਲੀ ਵੀ ਹੈ ਨਹੀਂ ਟਰੈਕ ਦੇ ਵਿੱਚ, ਨਾ ਕੋਈ
ਕਮੇਟੀ ਵਾਲੇ ਕੋਈ ਉੱਠਿਆ ਕੋਈ ਨਹੀਂ ਆ। ਹਲੇ ਤਾਂ ਜਾਲੀਆਂ ਜੂਲੀਆਂ ਫਿੱਟ ਕਰਨ ਡਿਆ।
ਹੱਲੇ ਕੁਝ ਵੀ ਹੈ ਨਹੀਂ ਗਾ। ਤੇ ਸਾਨੂੰ ਕਹਿੰਦੇ ਸੀ ਵੀ ਗਿਆਰਾਂ ਵਜੇ ਪਹਿਲਾ ਨੰਬਰ ਤੁਹਾਡਾ ਹੀ ਆ।
ਅਸੀਂ ਤਾਂ ਪੱਕੇ ਆ ਟਾਈਮ ਦੇ ਪਾਬੰਦ, ਜਿੰਨੇ ਵਜੇ ਸਾਨੂੰ ਕਹਿਤਾ
ਅਸੀਂ ਟਰੈਕਟਰ ਸਕ੍ਰੈਚ ਕਰ
ਹਾਂ, ਨਹੀਂ ਤਾਂ ਕਹਿੰਦੇ ਟਰੈਕਟਰ ਸਕ੍ਰੈਚ ਕਰ ਦੇਣਾ ਆ।
ਅਸੀਂ ਤਾਂ ਪਹੁੰਚ
ਅਸੀਂ ਟਾਈਮ ਤੇ ਆ ਗਏ ਆ ਤੇ ਹਾਂ ਹਾਂ ਹਾਂ, ਤੇ
ਅਸੀਂ ਤਾਂ ਖੌਫ ਦੇ ਮਾਰੇ ਆਏ ਭੱਜੇ ਭੱਜੇ।
ਤੜਕੇ ਚਾਰ ਚਾਰ ਵਜੇ ਦੇ ਉੱਠੇ।
ਟਰਾਲੀ ਹੱਲੇ ਟਰੈਕ 'ਚ ਟਰਾਲੀ ਵੀ ਹੈ ਨਹੀਂ, ਕੋਈ ਬੰਦਾ ਵੀ ਹੈ ਨਹੀਂ। ਕਰ ਲਿਆ ਘੋੜਾ ਤਿਆਰ, ਪਹਿਲਾ ਨੰਬਰ ਆਪਣਾ ਹੀ ਆ। ਤੇ ਆਪਣਾ ਜਿਹੜੀ
ਆਪਣਾ ਤੇਰਵੇਂ
ਜਿਹੜੀ ਤੇਰਵੇਂ ਤੇ ਆ ਨਾ, ਜਿਹੜੀ ਤੇਰਵੇਂ ਤੇ ਆ, ਤੇ ਆਪਣਾ ਆ ਗਿਆ ਬੋਇਲ ਭਰਾ ਵੀ ਪਹੁੰਚ ਚੁੱਕਾ ਆ। ਹੋਰ ਭਰਾ ਕਿੱਦਾਂ? ਵਧੀਆ ਵਧੀਆ ਵਧੀਆ। ਭਰਾ ਨੇ ਵੀ ਟਰੈਕਟਰ ਉਹ ਪਰਲੀ ਸਾਈਡ ਤੇ ਉਹਦੇ ਲਾਤੇ ਆ। ਆਪਣਾ ਕਿੰਨਵਾਂ ਨੰਬਰ ਆ?
ਆਪਣਾ ਇੱਕ ਸੱਤਵੇਂ ਦੇ ਆ, ਇੱਕ ਪੰਦਰਵੇਂ ਦੇ ਆ।
ਹਾਂ, ਇੱਕ ਸੱਤਵੇਂ ਤੇ ਇੱਕ ਪੰਦਰਵੇਂ ਤੇ। ਚਲੋ ਚੱਲੀਏ ਲੈ ਕੇ ਵਿੱਚ ਵੇ ਤੇਰਵਾਂ।
ਥੋੜਾ ਜੀ ਲਿਸਟ ਵਿੱਚ ਮੋੜੇ ਵੀਰੇ ਥੋੜਾ ਗੋਪਾਂ ਦੇ।
ਲੈ ਵੇ ਮਿੱਤਰੋ, ਹੁਣ ਲੋਡ ਅੱਗੇ ਨਾਲੋਂ ਘੱਟ ਕੀਤਾ ਆ। ਪਹਿਲਾਂ ਫੋਰ ਬਾਈ ਫੋਰ ਤੋਂ ਆਪਣੀ ਟਰਾਲੀ ਤੁਰੀ ਹੈਗੀ, ਹੁਣ ਦੇਖਦੇ ਆ ਪਹਿਲਾਂ ਗੇੜਾ ਲਾਊਗਾ four by four, load set ਕਰਨਗੇ ਕਮੇਟੀ ਵਾਲੇ, ਫੇਰ ਆਪਾਂ ਪਾਉਂਦੇ ਆ ਆਪਣੇ ਵਾਲਾ ਘੋੜਾ। ਟਰੈਕ ਵੀ ਐਨ ਪੂਰਾ ਚੀਕਾਂ ਕਢਾਊਗਾ ਅੱਜ, ਐਨ ਚੀਕਾਂ ਕਢਾਊਗਾ ਟਰੈਕ,
ਠੀਕ ਆ ਐਨ ਸਵਾਦ ਆਉਣਾ ਅੱਜ ਪੂਰਾ ਹਨਾ।
ਪੂਰੀ ਤਸੱਲੀ ਕਰਾਊ ਟਰੈਕ।
ਕੋਈ ਟੇਢਾ ਮਲੋ ਕਰ ਲਿਆ, ਟੇਢਾ ਕਰ ਲਿਆ।
ਹੈ
ਆਈ ਚਾਹੀਦੇ ਆ। ਕਿੱਦਾਂ?
ਲੈ ਵੇ ਮਿੱਤਰੋ, ਦੋ ਟਰੈਕਟਰ ਪਾ ਕੇ ਹੁਣ ਸਾਰੇ ਟਰੈਕ ਦੇ ਵਿੱਚ ਗੇੜੇ ਲੱਗੇ ਦੇਣ।
ਸਾਰੇ ਪਾਸੇ ਪਤਾ ਲੱਗ ਜੂਗਾ।
ਪੰਜਾ
ਪਹਿਲਾ ਮੁਕਾਬਲਾ ਮੇਰੇ ਵੀਰੋ, ਮੁੰਡਾ ਕਹਿੰਦੇ ਜ਼ਿਲ੍ਹੇ ਜਲੰਧਰ ਤੋਂ ਪੁੱਜਿਆ ਹੋਇਆ, ਪਾਸ ਦਾ ਪਿੰਡ ਹੈ ਇਸ ਨੌਜਵਾਨ ਦਾ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਅੱਜ ਕੈਨੇਡਾ ਕਹਿੰਦੇ ਪਹਿਲਾ ਮੈਚ ਹੈ ਮੇਰੇ ਵੀਰੋ, ਇੱਥੇ ਜਲੰਧਰ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਹੈ। ਪਹਿਲਾ ਇਵੈਂਟ ਹੈ, ਆਓ ਪਹਿਲਾ ਮੈਚ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਐਨ ਕਹਿੰਦੇ ਘੱਜਾ ਮੇਰੇ ਵੀਰੋ, Grewal Ghacha ਕਲੱਬ ਵਾਲਿਆਂ ਦਾ। ਆਓ ਵੇਖੋ ਸਾਹਮਣੇ ਮੁੰਡਾ ਕਹਿੰਦੇ ਜ਼ਿਲ੍ਹੇ ਜਲੰਧਰ ਵਾਲਾ ਆਉਂਦਾ ਸ਼ੂਕਦਾ, ਆਉਂਦਾ ਸ਼ੂਕਦਾ। ਇਹ ਪਹਿਲਾ ਗੇੜਾ, ਦੂਜੇ ਗੇੜੇ ਸਪੀਡਾਂ ਹੋਰ ਤੇਜ਼ ਹੋ ਜਾਣਗੀਆਂ ਨੇ, ਦੂਜੇ ਗੇੜੇ ਸਪੀਡਾਂ ਕਹਿੰਦੇ ਹੋਰ ਤੇਜ਼ ਹੋ ਜਾਣਗੀਆਂ ਨੇ ਮੇਰੇ ਵੀਰੋ। ਲਓ ਵੇਖੋ Grewal Ghacha ਆਉਂਦਾ ਸ਼ੂਕਦਾ। ਹੁਣ ਕਹਿੰਦੇ ਸਪੀਡਾਂ ਤੇਜ਼ ਹੋ ਗਈਆਂ ਨੇ, ਗਤੀ ਦੇ ਵਿੱਚ ਵਾਧਾ ਆਹ ਹੋ ਗਿਆ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਕਿ ਅੱਜ ਪਤਾ ਲੱਗੂ ਜਿਹਦਾ ਤਕੜਾ ਸਰੀਰ।
ਉਹ ਖਿੱਚ ਕੇ ਮੇਰੇ ਵੀਰੋ ਪਾਸਲੇ ਵਾਲਾ ਇਸ ਵੇਲੇ Grewal, ਉਹ ਕਹਿੰਦੇ ਕੱਚਾ ਕਹਿੰਦੇ ਆ ਇਸ ਟਰੈਕਟਰ ਵਾਲੇ ਨੂੰ ਕੱਚਾ ਕਹਿੰਦੇ ਖੇਡ ਦੇ ਮੈਦਾਨਾਂ ਵਿੱਚ। ਔਰ ਇਸ ਟਰੈਕਟਰ ਤੇ ਭੁੱਲਰ ਡੀਜ਼ਲ ਪੰਪ ਮੋਹਾਲੀ ਵਾਲਾ ਮੇਰੇ ਵੀਰੋ, ਉਹ ਕੱਚਾ ਮਾਰ ਕਰਦਾ, ਉਹ ਕੱਚਾ ਮਾਰ ਕਰਦਾ। ਉਹ ਟਰੈਕਟਰ ਕਦੇ ਗੱਡੀ ਦੇ ਵਿੱਚ ਆ ਰਹੇ ਆ, ਉਹ ਵੇਖਦਾ ਘੁਡਾਣੀ ਕਲਾਂ ਪਿੰਡ ਦਾ।
ਆਓ ਮੇਰਾ ਕਹਿੰਦੇ ਘੁਡਾਣੀ ਕਲਾਂ ਵਿੱਚ ਚੱਲਦਾ ਮੇਰੇ ਵੀਰੋ, ਤਾਜ਼ਾ ਚੜਦਾ, ਤਾਜ਼ਾ ਚੜਦਾ। ਏ ਆਹ
ਇਹਨਾਂ ਮਿੰਟ ਅਠਵੰਜਾ ਸੈਕਿੰਡ ਤੇ ਬਾਹਠ ਮਾਈਕਰੋ।
ਇੱਕ ਵਾਰੀ ਤਾੜੀ ਮਾਰੋ ਵੀਰੇ, ਤਾੜੀ ਮਾਰ ਦਿਓ।
ਇੱਕ ਮਿੰਟ ਅਠਵੰਜਾ ਸਕਿੰਟ ਬਾਹਠ ਮਾਈਕਰੋ।
ਅਠਵੰਜਾ ਬਾਹਠ। ਬਹੁਤ ਬਹੁਤ ਧੰਨਵਾਦ ਆ। ਇੱਥੇ ਹੀ ਬਾਤਾਂ ਟੁੱਟਣਗੀਆਂ। ਨੌਜਵਾਨ ਤੇ ਵੱਡੇ ਆ, ਉਹਨਾਂ ਵੀਰਾਂ ਦਾ ਧੰਨਵਾਦ ਆ। ਔਰ ਕਹਿੰਦੇ ਹੋਟਲਾਂ ਵਾਲੇ ਵਧੀਆ ਆਇਆ ਕਹਿੰਦੇ ਚਮਕੌਰ ਸਾਹਿਬ ਵਾਲੇ ਪੂਰੀ ਚੰਗੀ ਪੂਰੀ ਸਾਰੇ ਵੀਰਾਂ ਦਾ ਧੰਨਵਾਦ ਆ। ਆ ਦੂਜੇ ਪਾਸੇ ਦੇਖੀ ਅਜੇ ਕਮਾਲ ਪਈ ਜਾਂਦੀ ਆ, ਆਏ ਕਮਾਲ ਪਈ ਜਾਂਦੀ ਆ।
ਕੋਈ ਟੈਕਨੀਕਲ ਪ੍ਰੋਬਲਮ ਆ ਗਈ ਮਿੱਤਰੋ ਟਰੈਕਟਰ ਦੇ ਵਿੱਚ, ਟੈਕਨੀਕਲ ਪ੍ਰੋਬਲਮ ਆ ਗਈ ਕੋਈ ਟਰੈਕਟਰ ਦੇ ਵਿੱਚ।
ਗਲਤੀ ਦੇ ਨਾਲ ਆਪਣਾ ਖੇਡ ਮੈਦਾਨ ਵਿੱਚ
ਨਹੀਂ, ਉਹ ਗੇਅਰ ਹੀ ਗਲਤ ਪਾਉਣਾ।
ਆਪਣੇ ਜੇਡੀ ਦੀ ਆ ਗਈ ਵਾਰੀ ਤੇ ਚੱਲਦੇ ਆ।
ਜ਼ਿੰਦਗੀ ਦੇ ਵਿੱਚ
ਬਹੁਤ ਬਹੁਤ ਧੰਨਵਾਦ ਹੈ। ਸਾਹਿਬ ਚੀਮਾ ਮਝੈਲ ਆ ਗਿਆ।
ਤਾਂ ਸਾਹਿਬ ਚੀਮਾ ਕਹਿੰਦੇ ਜ਼ਿਲ੍ਹੇ ਜਲੰਧਰ ਦਾ ਪਾਸ ਦਾ ਪਿੰਡ ਹੈ ਮੇਰੇ ਵੀਰੋ ਇਸ ਨੌਜਵਾਨ ਦਾ। ਇਹ ਕਹਿੰਦੇ ਨੌਸ਼ਹਿਰੇ ਪੰਨੂਆਂ ਦੇ ਵਿੱਚ ਪਹਿਲਾ ਨਾਮ ਜਿੱਤਿਆ ਇਸ ਨੌਜਵਾਨ ਨੇ ਮੇਰੇ ਵੀਰੋ। ਐਨ ਕਹਿੰਦੇ ਤਰਨ ਤਾਰਨ ਦੇ ਏਰੀਏ ਦੇ ਵਿੱਚ ਦੋ ਤਰੀਕ ਨੂੰ ਮੁੰਡੇ ਨੇ ਪਹਿਲਾ ਨਾਮ ਜਿੱਤਿਆ ਹੈ। ਆਹ ਪਾਸਲੇ ਵਾਲਾ, ਜਲੰਧਰ ਵਾਲਾ।
ਓਏ ਜਲੰਧਰ ਵਾਲਾ ਜਾ ਰਿਹਾ, ਪਰ ਕਹਿੰਦੇ ਮਗਰ ਜਿਹੜੀ ਪਾਈ ਆ ਇਹ R S R Vishwakarma agriculture workers ਵਾਲੇ ਰੁੜਕੀ ਅਮਲੋਹ ਦੇ ਏਰੀਏ ਤੋਂ ਬਣੀ ਹੋਈ ਟਰਾਲੀ ਆ। ਉਹ ਪੀਲੇ ਰੰਗ ਦੀ ਮਰ ਜਾਣੀ, ਉਹ ਕਹਿੰਦੇ ਡਾਂਗ ਹੀ ਪਵਾਈ ਜਾਂਦੀ ਆ, ਉਹ ਮਰ ਜਾਣੀ ਡਾਂਗ ਹੀ ਪਵਾਈ ਜਾਂਦੀ ਆ ਕਿ ਝੂਲਦੇ ਨਿਸ਼ਾਨ ਤੇਰੇ ਭਾਗਾਂ ਵਾਲਿਆ।
ਆਓ ਬੋਲੇ ਸੋਨੇ ਹਾਲ ਦੇ ਜੈਕਾਰੇ ਗੂੰਜਦੇ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋਨੇ ਹਾਲ ਦੇ ਜੈਕਾਰੇ ਗੂੰਜਦੇ। ਆਓ ਵੇਖੋ ਸਾਹਮਣੇ ਮੇਰੇ ਵੀਰੋ, ਐਨ ਕਹਿੰਦੇ ਮੁੰਡਾ ਪਾਸਲੇ ਵਾਲਾ, ਉਹ ਜਲੰਧਰ ਵਾਲਿਆ, ਖਿੱਚੋ ਤਿਆਰੀ ਨੌਜਵਾਨਾ, ਟੱਪਦਾ ਕਿਲੀ ਪਾਲਾ ਗੇਰ ਪੂਰਾ, ਹੁਣ ਤੇਰਾ ਦੂਜਾ ਗੇੜਾ
ਹੋ ਗਿਆ। ਓਏ ਉਹ ਪਾਤਾ ਉਤਨਾ ਗੇਰ, ਦੂਜਾ ਗੇੜਾ ਸ਼ੁਰੂ ਹੋ ਗਿਆ, ਦੂਜਾ ਗੇੜਾ ਸ਼ੁਰੂ ਹੋ ਗਿਆ। ਇਹ ਕਹਿੰਦੇ ਸਾਹਿਬ ਚੀਮਾ ਮਝੈਲ ਆ, ਓਏ ਗੁਰਦਾਸਪੁਰੀਆ ਮਝੈਲ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਂਦਾ। ਔਰ ਨੌਸ਼ਹਿਰਾ ਪੰਨੂਆਂ ਦਾ ਮੇਲਾ ਜਿੱਤਣ ਵਾਲਾ ਆ ਕਹਿੰਦੇ ਚੈਂਪੀਅਨ ਟਰੈਕਟਰ ਆ ਜਿਹੜਾ ਗਰਾਊਂਡ ਦੇ ਵਿੱਚ ਇਸ ਵੇਲੇ ਕਮਾਲ ਕਰੀ ਜਾਂਦਾ, ਕਮਾਲ ਕਰੀ ਜਾਂਦਾ ਮੇਰੇ ਵੀਰੋ।
ਓ ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਆ ਰਿਹਾ। ਖੱਚ ਲੈ, ਖੱਚ ਲੈ।
ਔਰ ਟਰੈਕਟਰ ਆ ਗਿਆ ਓਏ ਜੱਟਿਆ
ਆਓ ਸਾਹਮਣੇ ਆ ਗਿਆ ਟਰੈਕਟਰ ਮੇਰੇ ਵੀਰੋ, ਗੁਰਜੀਤ ਮੁਲਮਾ ਵਾਲਿਆ, ਦੇਖੋ ਵੀਰਿਆ, ਆਹ ਆਉਂਦਾ ਸ਼ੂਕ ਦਾ ਮੇਰੇ ਵੀਰੋ। ਆ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਜ਼ਿਲ੍ਹੇ ਜਲੰਧਰ ਵਾਲਾ, ਕਿ ਤੂੰ ਕੀ ਹੋਇਆ ਪਰਦੇਸੀ ਵੇ ਚੰਨ ਵਰਗਿਆ ਹਾਰ ਲਿਆ।
ਸਾਰਾ ਜਿਹੜਾ ਜਲੰਧਰ ਹਾਰ ਗਿਆ। ਅਠਾਰਾਂ ਸਵਾ ਜੀ, ਇੱਕ ਮਿੰਟ ਬਵੰਜਾ ਸੈਕਿੰਡ ਚੁਤਾਲੀ ਮਾਈਕਰੋ।
ਇੱਕ ਵਾਰੀ ਤਾੜੀ।
ਵੈਰੀ ਗੁੱਡ
ਉਹਨੇ ਇੱਕ ਬਵੰਜਾ ਚੁਤਾਲੀ ਦਾ ਸਮਾਂ ਲੱਗਿਆ ਮੇਰੇ ਵੀਰੋ। ਅਗਲਾ ਟਰੈਕਟਰ ਹੈ ਜੀ ਜਿਹੜਾ ਮੋਬਾਈਲ ਸੱਤ ਹਜ਼ਾਰ ਗਰੁੱਪ, ਇਹ ਵੀ
ਵੇ ਮਿੱਤਰੋ, ਇਹ ਆਪਣਾ ਇਸ ਵੇਲੇ ਜੇਡੀ ਤੀਜੇ ਨੰਬਰ ਤੇ ਖੜਾ ਆ,
ਫਿਰ ਚਾਰ ਸਿਲੰਡਰ ਮੁਕਾਬਲਿਆਂ ਦੀ ਕਹਿੰਦੇ ਗੱਲ ਵੱਖਰੀ ਹੋਣੀ ਹੈ। ਗਰਾਊਂਡ ਦੇ ਵਿੱਚ ਕਹਿੰਦੇ ਲੰਚ ਟਾਈਮ ਚੱਲਦਾ ਹੋਇਆ।
ਤੀਜੇ ਨੰਬਰ ਤੇ ਜੇਡੀ।
ਮਿੱਤਰੋ, ਮੇਲਾ ਪੂਰਾ ਭਰਿਆ ਪਿਆ ਆ ਤੇ ਟਰੈਕਟਰ ਚੱਲ ਗਏ ਤਿੰਨ ਸਿਲੰਡਰਾਂ ਵਿੱਚ, ਘੱਟੋ ਘੱਟ ਚੌਵੀ ਪੱਚੀ ਟਰੈਕਟਰ ਚੱਲ ਗਏ ਤੇ ਹੁਣ ਲੱਗੇ ਚਾਰ ਸਿਲੰਡਰ ਚੱਲਣ। ਤੇ ਜੇਡੀ ਆਪਣਾ ਖੜਾ ਚੌਥੇ ਨੰਬਰ ਤੇ, ਠੀਕ ਆ ਜੀ। ਤੇ ਜੇ ਸਾਰੇ ਟਰੈਕਟਰਾਂ 'ਚੋਂ ਦੇਖਿਆ ਜਾਵੇ, ਹਾਲੈਂਡ ਆਪਣਾ ਸੱਤਵੇਂ ਨੰਬਰ ਦੇ ਉੱਤੇ ਆ। ਤਾਂ ਇੱਕ ਇਦਾਂ ਵੀ ਆ ਕਿ ਜਦੋਂ ਆਪਣਾ ਟਰੈਕਟਰ ਚੱਲਿਆ ਆ ਤਾਂ ਉਦੋਂ ਟਰੈਕ ਪਹਿਲਾਂ ਜ਼ਿਆਦਾ ਪੋਲਾ ਸੀਗਾ। ਜੇ ਤੀਏ ਚੌਥੇ ਤੇ ਚੱਲਦਾ ਸ਼ਾਇਦ ਆਪਣਾ ਇਦੋਂ ਪਹਿਲਾਂ ਨੰਬਰ ਪਾ ਜਾਂਦਾ। ਚਲੋ ਫਿਰ ਬਹੁਤ ਸੋਹਣਾ ਚੱਲਿਆ ਹਾਲੈਂਡ ਆਪਣਾ, ਤੇ ਜਿਹੜੀ ਆਪਣਾ ਚੌਥੇ ਤੇ ਖੜਾ ਆ।
ਤਾਂ ਬਾਕੀ ਹੁਣ ਚਾਰ ਸਿਲੰਡਰ ਲੱਗੇ ਚੱਲਣ, ਦੇਖਦੇ ਆਂ। ਕਿ ਪਹਿਲੇ ਦਸਾਂ ਟਰੈਕਟਰਾਂ ਦੇ ਵਿੱਚ ਆਪਣਾ ਟਰੈਕਟਰ, ਜਿਹੜੇ ਮੇਲੇ ਮਿੱਤਰੋ ਇਹ ਪੂਰੇ ਟੌਪ ਦਾ ਮੇਲਾ ਆ, ਇੱਥੇ ਸਾਰੇ ਵੱਡੇ ਤੋਂ ਵੱਡੇ ਖਿਡਾਰੀ ਆਏ ਆ। ਤਾਂ ਜਿਹੜੇ ਪਹਿਲੇ ਦਸਾਂ ਟਰੈਕਟਰਾਂ 'ਚ ਨੰਬਰ ਪੈ ਜਾਣਾ ਆ, ਖਰੇ ਟਰੈਕਟਰਾਂ ਦੇ ਦਸਾਂ 'ਚ ਨੰਬਰ ਪੈਂਦਾ ਆ। ਫਿਰ ਵੀ ਬਹੁਤ ਸੋਹਣਾ ਚੱਲਿਆ ਆਪਣੇ ਵਾਲਾ ਘੋੜਾ, ਹੌਲੈਂਡਾਂ ਵਿੱਚ ਟੌਪ ਤੇ ਚੱਲਿਆ। ਬਾਕੀ ਜੇਡੀ ਦਾ ਹਿਸਾਬ ਕਿਤਾਬ ਹੋਰ ਹੋ ਜਾਂਦਾ ਆ, ਹੌਲੈਂਡਾਂ ਵਿੱਚ ਆਪਣੇ ਵਾਲਾ ਟੌਪ ਤੇ ਚੱਲਿਆ ਐਨ ਵਧੀਆ।
ਮਹਾ ਕੁੰਭ ਹੀ ਆ ਉਸਤਾਦ, ਮਹਾ ਕੁੰਭ ਦੇ ਵਿੱਚੋਂ ਅੱਠਵੇਂ ਨੰਬਰ ਤੇ ਟਰੈਕਟਰ ਆ, ਚਾਲੀ ਆ, ਵੱਡੇ ਹੀ ਆ ਚਾਲੀ ਦਾ, ਦੇਖ ਲਓ ਤੁਸੀਂ।
ਇਹ ਮਹਾਕੁੰਭ ਹੀ ਆ ਟਰੈਕਟਰਾਂ ਦਾ। ਚਾਲੀ ਚਾਲੀ ਟਰੈਕਟਰ ਦਾ ਮੇਰੇ ਖਿਆਲ ਵੱਡੇ ਆ, ਮੇਰੇ ਖਿਆਲ ਚਾਰ ਸਿਲੰਡਰ ਆ ਨਾ। ਆਹ ਕੰਮ ਆ ਮਿੱਤਰੋ, ਜਿਹੜਾ ਟਰੈਕਟਰ ਪਹਿਲਾਂ ਚੱਲਦਾ ਆ, ਇਦਾਂ ਹੁੰਦੀ ਆ। ਤਿੰਨ ਪਾ ਕੇ ਕੱਢਿਆ, ਪਹਿਲਾਂ ਚੱਲਣਾ ਸੀ। ਇਦਾਂ ਹੀ ਅੱਜ ਆਪਣੇ ਵਾਲੇ ਦਾ ਪਹਿਲਾਂ ਹੋਲੈਂਡ ਦਾ ਨੰਬਰ ਪਿਆ ਆ। ਪਹਿਲੇ ਨੰਬਰ ਵਾਲੇ ਨੂੰ ਟਰੈਕ ਜ਼ਿਆਦਾ ਪੱਟਿਆ ਹੁੰਦਾ ਆ ਤੇ ਉਹਦੇ ਵਿੱਚ ਜ਼ੋਰ ਵੱਧ ਲੱਗਦਾ ਹੀ ਲੱਗਦਾ ਆ, ਟਰਾਲੀ ਜ਼ਿਆਦਾ ਖੁੱਭਦੀ ਆ ਥੱਲੇ। ਹੌਲੀ ਹੌਲੀ ਜਿੱਦਾਂ ਦਾ ਟਰੈਕ ਚੱਲਦਾ ਰਹਿੰਦਾ ਆ, ਉਦਾਂ ਦਾ ਟਰੈਕ ਹਾਰਡ ਹੁੰਦਾ ਰਹਿੰਦਾ ਆ।
ਇੱਕ ਮਿੰਟ ਘੇਰਾ ਖੁੱਲਾ ਕਰ ਲਓ ਬਈ, ਤੁਸੀਂ ਵੀ ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ ਬਾਬਾ ਜੀ। ਇੱਕ ਬਵੰਜਾ ਚੁਤਾਲੀ, ਇਹ ਪਾਸਲਾ ਪਿੰਡ, ਜ਼ਿਲ੍ਹਾ ਜਲੰਧਰ, ਤੇ ਆਹ ਟਰੈਕਟਰ ਜਿਹੜਾ ਭੁੱਲਰ ਡੀਜ਼ਲ ਪੰਪ ਮੋਹਾਲੀ ਵਾਲੇ ਵੀਰ ਦਾ ਤਿਆਰ ਕੀਤਾ ਹੋਇਆ ਟਰੈਕਟਰ ਤੇ ਚੌਥਾ ਨੰਬਰ ਮੇਰੇ ਵੀਰੋ, ਇਹ ਬਿਊਟੀਫੁਲ ਮੂਵਮੈਂਟ। ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰਾਂ ਦਾ। ਥੱਲੇ ਰੱਖ ਲੈ ਵੀਰੇ, ਥੱਲੇ ਫੋਟੋ ਆਜੂ। ਕਾਪੀ ਬਹੁਤ ਵੱਡੇ ਐਂਡ ਕਰਾਇਆ ਭਰਾਵਾਂ ਨੇ। ਸਮੁੱਚੀ ਗ੍ਰਾਮ ਪੰਚਾਇਤ ਤੇ ਲਖਵੀਰ ਸਿੰਘ ਜੀ ਲੱਖਾ ਐਮਐਲਏ ਸਾਹਿਬ, ਉਹਨਾਂ ਵੱਲੋਂ ਜਿਹੜਾ ਇਹ ਇਨਾਮ, ਵੱਡੀ ਮੁਬਾਰਕਬਾਦ ਹੈ।
ਲਓ ਵੇ ਮਿੱਤਰੋ, ਚਾਰ ਸਿਲੰਡਰ ਚੱਲ ਪਏ ਆ ਜਗਾੜੂ। ਟਰੈਕਟਰ ਟੱਪੇ ਚੜ ਪਿਆ।
ਕਮਾਲ ਹੋਈ ਜਾਂਦੀ ਆ, ਖੇਡ ਤੇ ਤਿਆਰ ਹੋਈ ਜਾਂਦੀ ਆ। ਔਰ ਨਜ਼ਾਰਾ ਵੱਖਰਾ ਘੁਡਾਣੀ ਕਲਾਂ ਦੇ ਵਿੱਚ।
ਇਹ ਐਂਡਲਾ ਦੂਜਾ ਕਿਹੜਾ ਤਾਂ ਹਾਈਆਂ 'ਚ ਹੀ ਫੇਰ ਖੇਡਦੇ ਆ ਤੀਜੇ ਹਾਈ 'ਚ।
ਕਹਿੰਦੇ ਸ਼ਾਬਾ ਸ਼ਾਬਾ, ਬੱਲੇ ਬੱਲੇ, ਉਹ ਕਦੇ ਕਮਾਲ ਹੋ ਗਈ ਕਿੱਥੇ ਗੱਭਰੂਆ ਲਾਟਰੀ ਟੱਪਦੀ। ਉਹ ਜਿਵੇਂ ਕਹਿੰਦੇ ਉਹ ਭੁੱਟੇ ਦੇ ਏਰੀਏ ਦੇ ਭੱਠਾਂ ਦੇ ਵਿੱਚੋਂ ਉਹ ਕਹਿੰਦੇ ਵੱਡੀ ਲਾਟਰੀ ਪੈਂਦੀ ਹੋਈ।
ਇਹ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਹੈ ਸਾਡੇ ਵੀਰਾਂ ਦਾ, ਜਿਨ੍ਹਾਂ ਨੇ ਸਾਡੇ ਚਾਰ।
ਨਾਲ ਅਨਮੋਲ ਕੈਨੇਡਾ ਸੰਤ ਗੋਪਾ ਰਾਏ, ਇਹਨਾਂ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਆ। ਪ੍ਰੀਤ ਗੋਪਾ ਰਾਏ ਉਹ ਕਹਿੰਦੇ ਪਿੰਡਾ ਬਾਦਸ਼ਾਹ, ਪਰ ਇੱਧਰ ਭਿੰਦਰ, ਇੱਧਰ ਕਰਾਰ ਸਾਹਿਬ, ਉਹ ਪੁਰਾਣੇ ਖਿਡਾਰੀ ਵੀ ਪੁੱਜਦੇ ਜਾ ਰਹੇ ਨੇ। ਤਨਵੀਰ ਚੁੰਨੀ ਕਲਾਂ ਵਾਲਾ ਜੁੜ ਗਿਆ, ਉਸ ਵੀਰ ਦਾ ਵੀ ਧੰਨਵਾਦ ਆ। ਪਰ ਖੇਡ ਦੇ ਮੈਦਾਨ ਵਿੱਚ ਆਹ ਕਹਿੰਦੇ ਟਰੈਕਟਰ ਆਉਂਦੀ ਆ ਘੁਡਾਣੀ ਕਲਾਂ ਦੇ ਵਿੱਚ ਅੱਜ ਪੂਰੀ ਆਉਂਦੀ ਆ। ਆਹ ਵੇਖੋ ਸਾਹਮਣੇ ਇਧਰ ਕਹਿੰਦੇ ਜੱਟ ਪ੍ਰਧਾਨ ਆ ਸਾਡਾ।